ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ਹਿਰ Chandigarh ਤੇ ਇੱਥੇ ਕੱਪੜਿਆਂ ਦੀ ਬਹੁਤ ਵੱਡੀ ਸੇਲ ਲੱਗੀ ਹੋਈ ਹੈ। ਤੁਹਾਨੂੰ ਸਾਰੀ ਆਪਾਂ ਸੇਲ ਦਿਖਾਵਾਂਗੇ ਸੈਕਟਰ 15 ਦੇ ਵਿੱਚ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਸਾਰੀ ਅੱਜ ਇਹ ਸੇਲ ਦਿਖਾਉਂਦੇ ਹਾਂ। ਲਓ ਵੀ, ਸਾਹਮਣੇ ਜਿਵੇਂ ਆ ਲੋਰਾਂ ਪਈਆਂ ਨੇ ਤੇ ਜਿਵੇਂ ਆਹ ਪਏ ਨੇ ਇੱਧਰ ਦੇਖ ਸਕਦੇ ਹੋ, 150-150 ਰੁਪਏ ਦੇ ਸਿਰਫ ਤੁਹਾਨੂੰ ਮਿਲ ਜਾਣਗੇ। ਲਓ ਵੀ, ਤੇ ਆਹ ਵੀ 150 ਸੇਲ ਤੇ ਕੱਪੜਾ ਬਹੁਤ ਜ਼ਿਆਦਾ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਆ ਲੋਰਾਂ ਨੇ ਭਾਜੀ?
ਇਹ ਕੁੜੀਆਂ ਦੇ ਉਹ।
ਕੁੜੀਆਂ ਦੇ, ਹਾਂ, 150 ਨਾ।
150।
ਤੇ ਆਹ ਸਿਰਫ 50 ਰੁਪਏ। ਲਓ ਵੀ, ਸਿਰਫ 50 ਰੁਪਏ। ਬਾਕੀ ਆਹ ਦੇਖੋ ਇੱਧਰ ਤੇ ਤੁਹਾਨੂੰ ਦਿਖਾਉਂਦੇ ਆ ਤਕਰੀਬਨ। ਲਓ ਵੀ, ਆਹ ਦੇਖੋ ਟੀ-ਸ਼ਰਟਾਂ ਨੇ ਇਹ। ਕਿੰਨੇ ਰੁਪਏ ਦੀ ਹੈ? ਠੀਕ ਹੈ, ਹੈਂ 100 ਰੁਪਈਆ, 100 ਰੁਪਈਆ।
100 ਰੁਪਈਆ, 100 ਰੁਪਈਆ।
ਤੇ ਆਹ ਦੇਖੋ ਇੱਧਰ, ਤੇ ਬਾਕੀ ਐਨਕਾਂ ਵਗੈਰਾ ਵੀ ਤੁਹਾਨੂੰ ਮਿਲ ਜਾਣਗੀਆਂ, ਜਿਵੇਂ ਆਹ ਸ਼ਰਟਾਂ ਪਈਆਂ ਨੇ ਤੇ ਆਹ ਦੇਖੋ ਐਨਕਾਂ। ਲਓ ਵੀ, ਤੇ ਸਿਰਫ 100 ਰੁਪਈਆ। ਕਿੰਨੇ? ਸਿਰਫ 100 ਰੁਪਈਆ। ਰੁਮਾਲ ਆਹ ਸੇਲ 100 ਰੁਪਈਆ ਹੈ ਨਾ। ਲਓ ਵੀ, 150 ਰੁਪਈਆ। ਤੇ ਆਹ ਹੈਗੀਆਂ ਸ਼ਰਟਾਂ, ਟੀ ਸ਼ਰਟਾਂ 100 ਰੁਪਈਆ, ਆਹ ਵੀ 100 ਰੁਪਈਆ। ਬਾਕੀ ਆਹ ਦੇਖੋ ਜਿਵੇਂ
ਦੇਖ ਟੀ ਸ਼ਰਟਾਂ।
100 100 ਨੂੰ ਹੈ ਨਾ,
ਹੂੰ
100 100 ਨੂੰ ਤਾਂ ਕੀ ਮਾੜੀ ਆ ਕਿ ਨਹੀਂ।
ਹੂੰ
ਲਓ ਵੀ, 100 ਰੁਪਈਆ।
ਇਹ ਹੁੰਦੇ ਫਰੈਸ਼ ਪੀਸ ਨੇ, ਕਿੱਦਾਂ ਵੀ?
ਫਰੈਸ਼ ਹੀ ਹੁੰਦੇ ਨੇ। ਉਹ ਥੱਲੇ ਗਿਰ ਗਈ ਸ਼ਰਟ ਚੱਕ। ਤੇ ਜਿਵੇਂ ਅੱਗੇ ਦਿਖਾਉਂਦੇ ਤੁਹਾਨੂੰ ਹੋਰ, ਬਾਕੀ ਆ ਜਰਾਬਾਂ ਰੁਮਾਲਾਂ ਵੀ ਮਿਲ ਜਾਣਗੀਆਂ ਤੁਹਾਨੂੰ ਇੱਥੋਂ। ਲਓ ਵੀ, ਇੱਥੋਂ ਸ਼ਰਟਾਂ, ਜੀਨ ਦੀਆਂ ਪੈਂਟਾਂ ਲੈ ਸਕਦੇ ਹੋ। ਲਓ ਵੀ, ਤੇ ਆਹ ਦੇਖੋ ਜਿਵੇਂ ਮੋਬਾਇਲ ਕਵਰ ਵੀ ਮਿਲ ਜਾਣਗੇ, ਕਵਰ ਵੀ ਮਿਲ ਜਾਣਗੇ ਭਾਜੀ। ਲੈ ਮੋਬਾਇਲ ਕਵਰ
ਲੈ ਵੀ ਮੋਬਾਈਲ ਕਵਰ।
ਪਈਆਂ ਨੇ ਜਿਵੇਂ। ਲਓ ਵੀ, ਪਜਾਮੇ। ਲਓ ਵੀ, ਬਾਕੀ ਰੁਮਾਲਾਂ, ਬੱਚਿਆਂ ਦੇ ਕੱਪੜੇ ਹੈ ਨਾ, ਸਾਰਾ ਤੁਹਾਨੂੰ ਇੱਥੋਂ ਮਿਲ ਜੂ। ਤੇ ਆਹ ਦੁਪੱਟੇ ਪਏ ਨੇ। ਲਓ ਵੀ, ਟੀ ਸ਼ਰਟਾਂ, ਸ਼ਰਟਾਂ, ਜਾਣੀ ਜ਼ਿਆਦਾਤਰ ਇੱਥੇ ਕੁਆਂਟਿਟੀ ਆਪਾਂ ਜੇ ਕਹੀਏ ਤਾਂ ਸ਼ਰਟਾਂ ਲੋਰਾਂ ਦੀ ਆ। ਜੇ ਤੁਸੀਂ ਸ਼ਰਟ ਲੋਅਰ ਲੈਣੀ ਤਾਂ 15 ਸੈਕਟਰ 'ਚ ਆ ਕੇ ਲੈ ਸਕਦੇ ਹੋ। ਸੇਲ 100 ਰੁਪਈਆ।
ਇੱਥੇ ਬੰਦਾ 500 ਚ ਪੂਰਾ ਟਿਚਨ ਕਰਕੇ ਭੇਜ ਦਿੰਦੇ।
ਹਾਂ, ਫੁੱਲ ਪੂਰਾ।
ਉਹਨਾਂ ਬੰਦਾ ਨੰਗਾ ਆਏ ਉਰੇ 500 ਚ ਟਿਚਨ ਕਰਕੇ।
ਤੇ ਆਹ 500 'ਚ ਬਣੀ ਬੰਦਾ ਐਨ ਪੂਰਾ ਇੱਥੋਂ ਓਕੇ ਹੋ ਕੇ ਜਾਊਗਾ। ਜਿਵੇਂ ਆਹ ਪਏ ਨੇ ਸਾਰੇ, ਦੇਖ ਸਕਦੇ ਹੋ ਤੁਸੀਂ। ਲਓ ਵੀ,
ਦੇਖ ਕਿੰਨੇ ਘੈਂਟ
ਇਹ ਉਹ ਆ ਗਿਆ ਨਾ, ਕੀ ਕਹਿੰਦੇ ਨੇ ਇਹਨੂੰ,
ਸ਼ਾਰਟ 'ਚ ਹੁੰਦੇ ਨੇ ਇਹ।
ਸ਼ਾਰਟ 'ਚ। ਹਾਂ,
ਸ਼ਰਟ ਵੀ ਲੌਂਗ ਵੀ ਮਿਲ ਦੋਨੋਂ ਮਿਲ ਜਾਣਗੇ।
ਅੱਛਾ, ਇਹ ਕਿੰਨਾ? ਸਿਰਫ 300 ਦਾ। ਲਓ ਜੀ, ਕਲਰ ਆਪਸ਼ਨ ਵੀ ਬਹੁਤ ਜ਼ਿਆਦਾ ਆ। ਤੇ 350 ਰੁਪਈਆ ਲੋਰਾਂ। ਬਾਕੀ ਬੂਟ ਵਗੈਰਾ ਪਏ ਨੇ ਜਿਵੇਂ ਇੱਧਰ ਲਓ ਦੇਖੋ। ਬਾਕੀ ਆ ਪਈਆਂ ਨੇ ਸ਼ਰਟਾਂ। ਲਓ ਜੀ, ਆਹ ਦੇਖੋ ਲੋਰਾਂ। ਲਓ ਵੀ, ਤੇ ਲੋਰਾਂ ਟੀ ਸ਼ਰਟਾਂ ਦੀ ਕੁਆਂਟੀਟੀ ਬਹੁਤ ਜ਼ਿਆਦਾ ਆ। ਜਿਵੇਂ ਆ ਸਿਰਫ 100 ਰੁਪਏ ਆ। ਲਓ ਵੀ, 100 ਰੁਪਏ ਸਿਰਫ। ਇਹਨੂੰ ਹੁਣ ਲਓ ਵੀ ਪਜਾਮਾ ਕਹਿੰਦੇ, ਕੀ ਕਹਿੰਦੇ, ਤੁਸੀਂ ਦੇਖ ਲਿਓ ਹੁਣ। ਤੇ ਜਿਵੇਂ ਆਹ ਸਿਰਫ 50 ਰੁਪਈਏ, ਲਓ 50 ਰੁਪਏ। ਤੁਹਾਨੂੰ ਮੈਂ ਦਿਖਾਉਣਾ ਇੱਕ ਵਾਰ। ਜਿਵੇਂ ਆਹ ਚੀਜ਼ ਸਿਰਫ 50 ਰੁਪਏ ਆ। ਲਓ ਜੀ, ਸਿਰਫ ਸਿਰਫ 50 ਰੁਪਏ। ਲਓ ਜੀ, ਤੇ ਆਹ ਵੀ ਇੱਧਰ 50 ਰੁਪਏ ਪਿਆ। ਤੁਹਾਨੂੰ ਰੇਟ ਦਾ ਅੰਦਾਜ਼ਾ ਹੋਊਗਾ ਵੀ ਇੰਨੇ ਕੁ ਰੇਟ ਦਾ ਇੱਥੋਂ ਸਮਾਨ ਜਿਹੜਾ ਕੱਪੜਾ ਮਿਲ ਜਾਂਦਾ। ਬਾਕੀ ਹੁਣ ਤੁਹਾਡੀ ਚੁਆਇਸ ਆ। ਆਹ 50 ਰੁਪਈਏ ਆ, ਲੈ 50 ਰੁਪਈਏ। <laughs> ਲਓ ਜੀ, ਆਹ ਦੇਖੋ ਜਿਵੇਂ ਬਾਕੀ ਪਰਸ ਵਗੈਰਾ ਵੀ ਤੁਹਾਨੂੰ ਮਿਲ ਜਾਣਗੇ, ਜਿਵੇਂ ਪਰਸ ਪਏ ਨੇ। ਲਓ ਵੀ ਦੇਖੋ, ਉਹ ਬੈਗ ਤੀ ਮੈਂ ਕਹਿੰਦਾ ਕਿ ਪਰਸ ਤੀ, ਬੈਗ ਆ ਨਾ। ਲਓ ਵੀ,
ਬਈ ਇੱਕ ਕਿੱਟ ਜੀ ਵਾਂਗ ਆਉਂਦੇ ਆ ਬੈਗ, ਕਿੱਟ ਜੀ ਵਾਂਗ ਨਹੀਂ ਹੁੰਦੇ ਬੈਗ ਜੇ।
ਤੇ ਬਾਈ ਕਹਿੰਦਾ ਉਹ ਹੈ ਨਹੀਂ, ਆਪਾਂ ਨੇ ਇੱਕ ਬੈਗ ਲੈ ਕੇ ਜਾਣਾ ਸੀ ਕਿੱਟ ਜੀ ਵਾਂਗ।
ਜਿਵੇਂ ਇਦਾਂ ਦਾ ਹੀ ਹੁੰਦਾ ਉਹਦਾ ਫੈਬਰਿਕ।
ਲਓ ਵੀ ਬੂਟ। ਲਓ ਵੀ ਬਾਈ 400 ਰੁਪਏ ਨੇ ਸਾਰੀ। ਲਓ ਵੀ ਬਾਈ ਕਹਿੰਦਾ 400 ਰੁਪਏ। ਤੇ ਆਹ ਬਾਈ ਸੈਂਡਲ 200 ਦੀ, 200 ਦੀ ਹੈ। ਲਓ ਵੀ 200 ਰੁਪਏ ਦੀ। ਆਹ ਲਿਖਿਆ ਵੀ ਹੋਇਆ ਬਾਈ ਦਾ 200। ਦੇਖੋ ਵੀ। ਤੇ ਬਾਕੀ ਅੱਗੇ ਲੇਡੀਜ਼ ਕੱਪੜੇ, ਲਓ ਵੀ ਕੁੜੀਆਂ ਵਾਲੇ। ਆਹ ਦੇਖੋ, ਲਓ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਪਿਆਰੇ ਪਿਆਰੇ ਰੰਗ ਨੇ। ਤੇ ਆਹ ਦੇਖੋ, ਆਹ ਸਿਰਫ 250। ਆਹ ਦੇਖੋ ਜਿਵੇਂ
ਵੈਸਟਰਨ ਡਰੈਸਾਂ ਦੇਖੋ।
ਹਾਂ, ਡਰੈਸਾਂ। ਲਓ ਵੀ, ਆਹ ਦੇਖੋ ਜਿਵੇਂ ਪਜਾਮੇ ਵਗੈਰਾ, ਡਰੈਸਾਂ ਹਨਾ। ਲਓ, ਤੇ ਜੇ ਰੇਟ ਜ਼ਿਆਦਾ ਨਹੀਂ ਹੋਈ 100, 200, 100, 200, 300, ਹੱਦ ਇੰਨਾ ਕੁ ਰੇਟ ਆ, ਇਹ ਤੋਂ ਜ਼ਿਆਦਾ ਹੈ ਨਹੀਂ। ਆਹ ਦੇਖ ਸਕਦੇ ਹੋ ਤੁਸੀਂ। ਤੇ ਜਿਵੇਂ ਇੱਧਰ ਆ ਗਈਆਂ ਸ਼ਰਟਾਂ ਵਗੈਰਾ, ਇੱਧਰ ਦਿਖਾਉਂਦੇ ਹਾਂ। ਲੋਅਰਾਂ ਆ ਗਈਆਂ ਜਿਵੇਂ। ਲਓ ਵੀ, ਜ਼ਿਆਦਾ ਕੁਆਂਟੀਟੀ ਲੋਅਰਾਂ ਟੀ ਸ਼ਰਟਾਂ ਦੀ ਆ ਨਾ।
ਹਾਂਜੀ ਹਾਂਜੀ, ਟੀ ਸ਼ਰਟ ਲੋਅਰ ये देख लो, ਸ਼ਾਰਟ ਕੈਬਰੀ।
ਲਓ ਵੀ, ਬਾਕੀ ਲੋਅਰਾਂ ਤੇ ਇੱਧਰ
ਸੈਂਡੋ ਸੈਂਡੋ ਚਾਹੀਏ? ਸੈਂਡੋ ਦੇਖ ਲਓ।
300, ਠੀਕ ਆ ਜੀ। ਪ੍ਰਾਈਜ਼ ਇੱਥੇ ਇਹੀ ਰਹੋ ਚੱਲੂਗਾ, 100, 200, 300, ਇੰਨੇ ਕੁ ਪ੍ਰਾਈਜ਼ ਤੁਹਾਨੂੰ ਮਿਲ ਜੂ। ਬਾਕੀ ਇੱਧਰ ਲੋਅਰਾਂ 150 ਰੁਪਏ ਜਿਵੇਂ। ਲਓ ਵੀ, ਆਹ ਕੱਸੇ ਵੀ। ਲਓ ਵੀ,
ਇਹਨਾਂ ਦਾ ਕੀ ਪ੍ਰਾਈਸ ਹੈ?
250।
ਆ ਲਓ, ਸੈਂਡੋ ਦੇਖ ਲਓ, 150, ਨਿੱਕਰ ਕਾਰਗੋ।
ਤੇ ਆਹ ਦੇਖੋ 250, 150। ਲਓ ਵੀ, ਤੇ ਇਹ ਤਾਂ ਸੇਲ ਮਤਲਬ ਇਹਦਾ ਕੋਈ ਡੇ ਨਹੀਂ ਹੈਗਾ, ਤੇ ਜਦੋਂ ਤੁਸੀਂ ਮਰਜ਼ੀ ਆ ਕੇ ਲੈ ਸਕਦੇ ਹੋ। ਬਾਈ ਸੰਡੇ ਓਪਨ ਆ ਤੇ ਸੰਡੇ ਓਪਨ, ਸੰਡੇ ਵੀ ਓਪਨ ਹੁੰਦੀ ਹੈ।
20 20।
ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ, ਜਿਵੇਂ ਬੂਟ ਪਏ ਨੇ। ਲਓ ਵੀ, ਬੂਟ ਵਗੈਰਾ ਹੋ ਗਏ ਜਿਵੇਂ ਹਨਾ। ਲਓ ਜੀ ਦੇਖੋ, ਤੇ ਆਹ ਪਏ ਨੇ। ਕੱਪੜਾ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਲੋਅਰਾਂ ਟੀ ਸ਼ਰਟਾਂ ਤੁਹਾਨੂੰ ਬਹੁਤ ਜ਼ਿਆਦਾ ਇੱਥੋਂ ਮਿਲ ਜਾਣਗੀਆਂ। ਬਾਕੀ ਟੌਪ ਵਗੈਰਾ, ਤੇ ਜਿਵੇਂ ਆਹ ਫਿਕਸ ਪ੍ਰਾਈਜ਼ ਲਿਖਿਆ 250 ਸੇਲ ਦੇ ਵਿੱਚ। ਲਓ ਵੀ, 200 ਰੁਪਇਆ, 200 ਰੁਪਇਆ ਵੀ ਮਿਲ ਜੂ ਤੁਹਾਨੂੰ। ਤੇ ਬਾਕੀ ਪੰਜਾਬੀ ਜੁੱਤੀ ਪਈ ਆ ਜਿਵੇਂ। ਲਓ ਵੀ, ਇਹ ਵੀ ਤੁਹਾਨੂੰ ਮਿਲ ਜੂ ਇੱਥੋਂ। ਤੇ ਐਵੇਂ ਦੀ ਪੰਜਾਬੀ ਜੁੱਤੀ ਦਾ ਡਿਜ਼ਾਇਨ ਦੇਖ ਸਕਦੇ ਹੋ ਤੁਸੀਂ। ਲਓ, ਬਾਕੀ ਐਵੇਂ ਚੱਪਲਾਂ ਇਹ ਵੀ ਤੁਹਾਨੂੰ ਮਿਲ ਜਾਣਗੀਆਂ ਇੱਥੋਂ। ਲਓ ਵੀ, ਬਾਕੀ ਆ ਪਈਆਂ ਨੇ ਚੱਪਲਾਂ ਸਾਰੀਆਂ। ਲਓ ਵੀ, ਤੇ ਬਾਕੀ ਆਹ ਪਏ ਨੇ ਇੱਧਰ, ਬਾਕੀ ਜੁੱਤੀ, ਬੂਟ। ਲਓ ਵੀ, ਬਾਕੀ ਆਹ ਦੇਖੋ ਪੈਂਟਾਂ, ਸ਼ਰਟਾਂ ਹਨਾ। ਲਓ ਵੀ, ਕਿਵੇਂ ਪਈਆਂ ਨੇ, ਚੱਕੋ ਅਗਰ ਤੁਸੀਂ ਜਿਹੜੀ ਮਰਜ਼ੀ ਪਸੰਦ ਕਰਕੇ ਲੈ ਲਓ।
ਲਓ ਵੀ, ਬਾਕੀ ਟੌਪ ਵਗੈਰਾ ਹੋ ਗਏ ਸਿਰਫ 50 ਰੁਪਏ। ਕਿੰਨੇ? ਸਿਰਫ 50 ਰੁਪਏ। ਇਹ ਤੁਸੀਂ ਕੋਈ ਵੀ ਛਾਂਟ ਕੇ ਲੈ ਜਾਓ, ਸਿਰਫ 50 ਰੁਪਏ। ਬਾਕੀ ਆ ਜੀਨ ਦੇ ਆ ਗਏ ਜਿਵੇਂ, ਬਾਕੀ ਆਹ ਪਏ ਨੇ ਜਿਵੇਂ ਇੱਧਰ। ਲਓ ਵੀ, ਤੇ ਮੋਬਾਇਲ ਗਲਾਸ ਹੋ ਗਏ ਜਿਵੇਂ ਹੈ ਨਾ, ਇਹ ਵੀ ਤੁਹਾਨੂੰ ਮਿਲ ਜਾਣਗੇ। ਲੋਅਰਾਂ, ਟੀ ਸ਼ਰਟ ਤੁਹਾਨੂੰ ਮਿਲ ਜਾਣਗੀਆਂ। ਤੇ ਲਓ ਵੀ ਦੇਖੋ, ਆਹ ਪਈਆਂ ਨੇ ਲੋਅਰਾਂ ਜਿਵੇਂ। ਲਓ ਵੀ, ਟੀ ਸ਼ਰਟਾਂ ਹੋ ਗਈਆਂ ਜਿਵੇਂ, ਜਰਾਬਾਂ। ਤੇ ਆਹ ਜਿਵੇਂ ਪਜਾਮੇ ਵਗੈਰਾ ਪਏ ਨੇ ਜਿਵੇਂ ਹੈ ਨਾ ਸਿਰਫ। ਤੇ ਇਹ ਸੰਡੇ ਵੀ ਓਪਨ ਹੋਤੀ ਹੈ ਨਾ ਮਾਰਕੀਟ? ਸੰਡੇ ਵੀ ਹੈ ਜੀ।
ਓਨਲੀ ਵੈਨਸਡੇ ਕਲੋਜ਼।
ਠੀਕ ਆ ਜੀ। ਵੈਡਨਸਡੇ ਬਾਈ ਕਹਿੰਦਾ ਕਲੋਜ਼ ਹੁੰਦੀ ਆ, ਸੰਡੇ ਓਪਨ ਹੋਤੀ ਹੈ। ਬਾਕੀ ਜਿਵੇਂ ਇੱਧਰ ਪਏ ਨੇ, ਲਓ ਵੀ, ਛੱਲੇ ਵਗੈਰਾ ਪਏ ਨੇ ਜਿਵੇਂ ਹੈ ਨਾ। ਕਾਫੀ ਤੁਹਾਨੂੰ ਸਮਾਨ ਇੱਥੋਂ ਮਿਲ ਜੂ, ਕੰਘੇ ਵਗੈਰਾ ਵੀ ਮਿਲ ਜਾਣਗੇ। ਬਾਕੀ ਇਹਦੇ ਵਿੱਚ ਸਾਰੀ ਜਵੈਲਰੀ ਮਿਲ ਜੂਗੀ। ਬਾਕੀ ਪਜਾਮੇ ਵਗੈਰਾ ਜਿਵੇਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ, ਇਹ ਤੁਹਾਨੂੰ ਸਾਰਾ ਜਿਹੜਾ ਇਹ ਮਾਰਕੀਟ ਦੇ ਵਿੱਚੋਂ ਮਿਲ ਜੂਗਾ, ਤੁਸੀਂ ਆ ਸਕਦੇ ਹੋ। ਤੇ ਵੈਡਨਸਡੇ ਕਲੋਜ਼ ਹੁੰਦੀ ਹੈ।